ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਲੈ ਕੇ ਹਾਜ਼ਰ ਹੋਏ ਹਾਂ ਅੱਜ ਦੀ ਬਹੁਤ ਹੀ ਖਾਸ ਅਪਡੇਟ। ਮੁਲਾਜ਼ਮਾਂ ਤੇ ਪੈਨਸ਼ਨਰਜ਼ ਦੇ ਲਈ ਪੰਜਾਬ ਦੇ ਬਹੁਤ ਹੀ ਵੱਡੀ ਖੁਸ਼ਖਬਰੀ ਜਿਹੜੀ ਹੈ ਸਾਹਮਣੇ ਨਿਕਲ ਕੇ ਆ ਰਹੀ ਹੈ। ਦੱਸਦੇ ਹਾਂ ਤੁਹਾਨੂੰ ਪੂਰੀ ਜਾਣਕਾਰੀ। ਸੋ ਦੋਸਤੋ, ਜਿਹੜੇ ਪਿਛਲੇ ਸਮੇਂ ਤੋਂ 13 ਫਰਵਰੀ ਕੈਬਨਿਟ ਦੀ ਮੀਟਿੰਗ ਹੋਈ ਹੈ, ਉਸ ਦੇ ਵਿੱਚ ਮੁਲਾਜ਼ਮਾਂ ਦਾ ਬਕਾਇਆ ਦੇਣ ਦਾ ਜਿਹੜਾ ਫੈਸਲਾ ਕੀਤਾ ਗਿਆ ਸੀ, ਇਸ ਦੇ ਅਲੱਗ-ਅਲੱਗ ਜਿਹੜੇ ਕਿ ਸੰਬੰਧੀ ਕਈ ਤਰ੍ਹਾਂ ਦੇ ਅਲੱਗ-ਅਲੱਗ ਚਰਚਾ ਚੱਲ ਰਹੀਆਂ ਸੀ। ਲੇਕਿਨ ਅੱਜ ਵਿੱਤ ਵਿਭਾਗ ਨੇ ਜਿਹੜਾ ਹੈ 5.5 ਸਾਲਾਂ ਦਾ ਏਰੀਅਰ ਦਾ ਨੋਟੀਫਿਕੇਸ਼ਨ ਜਾਰੀ ਕਰ ਦਿੱਤਾ ਹੈ। ਇਸ ਬਾਰੇ ਗੱਲ ਕਰਾਂਗੇ ਆਪਾਂ ਇਸ ਵੀਡੀਓ ਦੇ ਵਿੱਚ, ਡਿਟੇਲ ਨਾਲ ਪੂਰੀ ਜਾਣਕਾਰੀ ਦੱਸਾਂਗੇ। ਚੈਨਲ ਤੇ ਨਵੇਂ ਹੋ, ਚੈਨਲ ਜ਼ਰੂਰ ਸਬਸਕ੍ਰਾਈਬ ਕਰਨਾ, ਵੀਡੀਓ ਨੂੰ ਵੱਧ ਤੋਂ ਵੱਧ ਸਭ ਦੇ ਨਾਲ ਸ਼ੇਅਰ ਜ਼ਰੂਰ ਕਰਨਾ ਜੀ। ਸੋ ਦੋਸਤੋ, ਦੱਸ ਦਈਏ ਜਿਹੜੀ ਕਿ ਅੱਜ ਦੀ ਨਵੀਂ ਅਪਡੇਟ ਦੇ ਵੱਲ ਜਿਹੜੀ ਹੈ ਦੋਸਤੋ, ਜਿਹੜਾ ਵਿਭਾਗ ਦੇ ਵੱਲੋਂ 18/2/2025 ਨੂੰ ਨੋਟੀਫਿਕੇਸ਼ਨ ਜਾਰੀ ਕਰ ਦਿੱਤਾ ਗਿਆ ਹੈ। ਕਿਵੇਂ ਕਿਵੇਂ ਇਹ ਮੁਲਾਜ਼ਮਾਂ ਨੂੰ ਡੀਏ ਦਾ ਏਰੀਅਰ ਦਿੱਤਾ ਜਾਵੇਗਾ, ਇਹ ਸਾਰੀ ਹੀ ਡਿਟੇਲ ਅੱਗੇ ਦੱਸਾਂਗੇ। ਜੋ ਪੈਨਸ਼ਨਰਸ ਨੇ 85 ਸਾਲ ਤੋਂ ਉੱਪਰ ਦੇ ਨੇ, ਉਹਨਾਂ ਨੂੰ 2016 ਤੋਂ ਲੈ ਕੇ 2021 ਤੱਕ ਦੇ ਜਿੰਨੇ ਵੀ ਸਾਰਾ ਏਰੀਅਰ ਬਣਦਾ ਹੈ, ਫਰਵਰੀ 2025 ਅਤੇ ਮਾਰਚ 2025 ਤੋਂ ਦੋ ਕਿਸ਼ਤਾਂ ਦੇ ਵਿੱਚ ਸਾਰਾ ਡੀਏ ਦਾ ਏਰੀਅਰ ਦਿੱਤਾ ਜਾਵੇਗਾ। ਇਸ ਤੋਂ ਬਾਅਦ ਜਿਹੜੇ ਪੈਨਸ਼ਨਰ 75 ਸਾਲ ਤੋਂ 85 ਸਾਲ ਦੇ ਦਰਮਿਆਨ ਹਨ, ਉਹਨਾਂ ਨੂੰ ਅਪ੍ਰੈਲ 2025 ਤੋਂ ਮਾਰਚ 2026 ਤੱਕ 12 ਕਿਸ਼ਤਾਂ ਦੇ ਵਿੱਚ ਏਰੀਅਰ ਦਿੱਤਾ ਜਾਵੇਗਾ। ਇਸ ਤੋਂ ਬਾਅਦ ਜੋ 58 ਸਾਲ ਤੋਂ 75 ਸਾਲ ਦੇ ਦਰਮਿਆਨ ਪੈਨਸ਼ਨਰਸ ਹਨ, ਉਹਨਾਂ ਨੂੰ 42 ਕਿਸ਼ਤਾਂ ਦੇ ਵਿੱਚ ਜਿਹੜਾ ਹੈ 2016 ਅਤੇ 2017 ਦੇ ਵਿੱਚ ਜਿੰਨਾ ਵੀ ਏਰੀਅਰ ਬਣੂਗਾ, ਹੁਣ ਜਿਹੜਾ ਹੈ 15 ਕਿਸ਼ਤਾਂ ਦੇ ਵਿੱਚ ਤਕਸੀਮ ਕੀਤਾ ਜਾਊਗਾ। ਸੋ ਦੋਸਤੋ, 1 ਅਪ੍ਰੈਲ 2025 ਤੋਂ ਸ਼ੁਰੂ ਕੀਤਾ ਜਾਊਗਾ। ਇਸ ਨੂੰ ਜਿਹੜਾ ਹੈ 2018 ਅਤੇ 19 ਦੇ ਜਿੰਨਾ ਵੀ ਏਰੀਅਰ ਬਣੇਗਾ, 18 ਕਿਸ਼ਤਾਂ ਦੇ ਵਿੱਚ ਦਿੱਤਾ ਜਾਵੇਗਾ। 1 ਅਪ੍ਰੈਲ 2026 ਤੋਂ ਸ਼ੁਰੂ ਹੋ ਜਾਏਗਾ। ਇਸ ਤੋਂ ਬਾਅਦ 2020 ਅਤੇ 21 ਜਿੰਨਾ ਵੀ ਏਰੀਅਰ ਬਣੇਗਾ, ਉਸ ਨੂੰ 9 ਕਿਸ਼ਤਾਂ ਦੇ ਵਿੱਚ ਤਕਸੀਮ ਕੀਤਾ ਜਾਏਗਾ। ਜਨਵਰੀ 2028 ਤੋਂ ਸ਼ੁਰੂ ਕੀਤੀ ਜਾਊਗੀ। ਇਸ ਤੋਂ ਬਾਅਦ ਮੌਜੂਦਾ ਮੁਲਾਜ਼ਮ 36 ਕਿਸ਼ਤਾਂ ਦੇ ਵਿੱਚ ਡੀਏ ਦਾ ਏਰੀਅਰ ਦਿੱਤਾ ਜਾਏਗਾ। ਸਾਲ 2016 ਦਾ ਏਰੀਅਰ ਜਿੰਨਾ ਵੀ ਬਣੇਗਾ, ਉਸ ਨੂੰ 12 ਕਿਸ਼ਤਾਂ ਦੇ ਵਿੱਚ 1 ਅਪ੍ਰੈਲ 2026 ਤੋਂ ਸ਼ੁਰੂ ਕੀਤਾ ਜਾਊਗਾ। ਇਸ ਤੋਂ ਸਾਲ ਬਾਅਦ ਜਿਹੜਾ ਸਾਲ 2017, 18, 19, 20, 21, ਇਸ ਨੂੰ ਜਿਹੜਾ ਹੈ 24 ਕਿਸ਼ਤਾਂ ਦੇ ਵਿੱਚ ਦਿੱਤਾ ਜਾਏਗਾ। ਸ਼ੁਰੂ ਅਪ੍ਰੈਲ 2027 ਤੋਂ ਸ਼ੁਰੂ ਕੀਤਾ ਜਾਏਗਾ। ਇਹ ਸੀ ਅੱਜ ਦੀ ਵਿੱਤ ਵਿਭਾਗ ਨੇ ਜਿਹੜਾ ਜਾਰੀ ਕੀਤਾ ਨੋਟੀਫਿਕੇਸ਼ਨ, ਜੋ ਹੈ ਕਰਮਚਾਰੀ ਨੂੰ ਇਸ ਹਿਸਾਬ ਦੇ ਨਾਲ ਡੀਏ ਦਾ ਏਰੀਅਰ ਮਿਲੇਗਾ। ਵਿੱਤ ਵਿਭਾਗ ਨੇ ਪੰਜਾਬ ਹਰਿਆਣਾ ਹਾਈ ਕੋਰਟ ਦੀ ਸੁਣਵਾਈ ਤੋਂ ਪਹਿਲਾਂ ਹੀ ਇਸ ਨੂੰ ਪੰਜਾਬ ਦੇ ਮੁਲਾਜ਼ਮਾਂ ਨੂੰ ਦੇਣ ਦਾ ਜਿਹੜਾ ਨੋਟੀਫਿਕੇਸ਼ਨ ਜਾਰੀ ਕਰ ਦਿੱਤਾ ਹੈ। ਇਸ ਦੀ ਕਾਪੀ ਵੀ ਅਸੀਂ ਤੁਹਾਨੂੰ ਸਕਰੀਨ ਦੇ ਉੱਪਰ ਦਿਖਾਵਾਂਗੇ। ਇਹ ਸੀ ਅੱਜ ਦੀ ਬਹੁਤ ਹੀ ਖਾਸ ਅਪਡੇਟ, ਮੁਲਾਜ਼ਮ ਤੇ ਪੈਨਸ਼ਨਰਜ਼ ਦੇ ਲਈ ਬਹੁਤ ਹੀ ਵੱਡੀ ਖੁਸ਼ਖਬਰੀ। ਮਿਲਦੇ ਹਾਂ ਕਿਸੇ ਨਵੀਂ ਅਪਡੇਟ ਦੇ ਨਾਲ, ਬਣੇ ਰਹਿਣਾ ਚੈਨਲ ਦੇ ਨਾਲ। ਧੰਨਵਾਦ ਜੀ।